ਦੋਸਤੋ, ਕੀ ਹਾਲ ਹੈ? ਅੱਜ ਅਸੀਂ ਆਏ ਹੋਏ ਹਾਂ ਇੱਕ ਜੰਗਲ ਦੇ ਵਿੱਚ, ਤੁਹਾਨੂੰ ਦਿਖਾਉਣ ਜਾ ਰਹੇ ਹਾਂ ਇੱਥੇ, ਜਿਹਨੂੰ ਆਪਾਂ ਆਮ ਭਾਸ਼ਾ ਵਿੱਚ ਟੋਭਾ ਵੀ ਕਹਿ ਦਿੰਦੇ ਹਾਂ। ਮੈਨ ਮੇਡ ਹੈ ਨਾ, ਇਹ ਬੰਦੇ ਨੇ ਬਣਾਇਆ। ਆਹ ਤੁਸੀਂ ਦੇਖ ਸਕਦੇ ਹੋ, ਉਹ ਦੇਖੋ ਬਾਂਦਰ ਵੀ ਬੈਠਾ, ਉਹ ਦੇਖੋ। ਆਹ ਵੀ ਜਿਹੜੀ ਤੁਸੀਂ ਮਿੱਟੀ ਦੇਖ ਸਕਦੇ ਹੋ, ਇਹਦੇ ਨਾਲ ਭਾਂਡੇ ਬਣਦੇ ਨੇ। ਆਹ ਦੇਖੋ, ਆਹ ਦੇਖੋ, ਆਹ ਦੇਖੋ ਵੀ ਆਹ ਦਰਖਤ ਜਿਹੜਾ ਹੈਗਾ ਨਾ, ਇਹ ਗਿਰ ਗਿਆ ਸੀਗਾ, ਤਾਂ ਡਿਜ਼ਾਈਨ ਦੇਖੋ ਇਹਦਾ ਕਿੰਨਾ ਸੋਹਣਾ ਬਣ ਗਿਆ। ਵੀ ਉਰੇ ਡੰਡਾ ਰੱਖਣਾ ਪੈਂਦਾ ਹੱਥ ਦੇ ਵਿੱਚ, ਕਿਉਂਕਿ ਉਰੇ ਬਾਂਦਰ ਦਿਖਾਣਾ। ਆਹ ਦੇਖੋ, ਆਹ ਉਰੇ ਵੀ ਹੋਊਗਾ, ਇਹ ਤੁਹਾਡੇ ਤੇ ਅਟੈਕ ਕਰ ਸਕਦਾ ਬਾਂਦਰ, ਟੱਪਣਾ ਪੈਂਦਾ। ਆਹ ਦੇਖੋ ਮੇਰੇ ਐਬਿਲਿਟੀ, ਆਹ ਦੇਖੋ ਮੰਕੀ। ਅਸੀਂ ਗੱਡੀ ਦੇ ਵਿੱਚ ਆ ਕੇ ਬੈਠ ਚੁੱਕੇ ਹਾਂ ਤੇ ਆਪਾਂ ਜਾ ਰਹੇ ਹਾਂ ਹੁਣ ਸਿੱਧਾ। ਕੋਈ ਆ ਬਾਂਦਰ ਆਪਾਂ ਨੂੰ ਕਿਵੇਂ ਦੇਖ ਰਿਹਾ, ਜਿਵੇਂ ਕੁਝ ਖਾਣ ਨੂੰ ਪਾਊਗਾ। ਆਹ ਦੇਖੋ ਭੱਜ ਰਿਹਾ ਵਿਚਾਰਾ। ਆਹ ਦੇਖੋ ਵਿਚਾਰਾ ਆ ਗਿਆ। ਤਾਂ ਜੇ ਅਗਲੀ ਵਾਰ ਆਵਾਂਗੇ ਤਾਂ ਜ਼ਰੂਰ ਪਾਵਾਂਗੇ ਇਹਨੂੰ। ਕੋਈ ਪਾਣ ਨਹੀਂ ਆਂਦਾ, ਜਿਹੜੇ ਪਾਉਂਦੇ ਨੇ ਉਹ ਪਿੱਛੇ ਤੱਕ ਹੀ ਪਾ ਜਾਂਦੇ ਨੇ। ਹੁਣ ਆਪਾਂ ਮੁੜ ਰਹੇ ਹਾਂ ਤਾਂ ਕਿ ਆਹ ਦੇਖੋ ਬੈਗ ਉਰੇ ਥਾਂ ਥਾਂ ਤੇ ਇਹੋ ਜਿਹੇ ਬਣਾਏ ਹੋਏ ਨੇ ਜਿੱਥੇ ਆ ਖਾਂਦੇ ਨੇ, ਕੀ ਕਹਿੰਦੇ ਨੇ। ਆਹ ਦੇਖੋ ਇੱਕ ਕਿੰਨਾ ਛੋਟਾ, ਦੇਖੋ। ਆਹ ਦੇਖੋ ਜੀ, ਇਹ ਤੁਹਾਨੂੰ ਦਿਖ ਰਿਹਾ ਹੋਊਗਾ ਗਿੱਦੜ ਆ ਉਹ, ਦੇਖੋ ਸ਼ਾਇਦ ਨਹੀਂ ਦਿਖ ਰਿਹਾ। ਆਹ ਦੇਖੋ ਇੱਕ ਆਹ ਸੀਗੀ ਨੀਲ ਗਊ, ਥੋੜੀ ਥੋੜੀ ਉਹਦੇ ਵਰਗੀ ਲੱਗਦੀ ਆ, ਜਿਹੜਾ ਮੂਸ ਮੂਸ ਹੁੰਦਾ ਜਿਹੜਾ। ਆਹ ਦੇਖੋ, ਆਹ ਦੇਖੋ ਅੱਗੇ ਹੀ ਖੜ ਗਏ। ਦੇਖੋ ਜੇ ਸਿੰਗ ਮਾਰਿਆ ਨੇ ਗੱਡੀ 'ਚ ਚਿੱਬ ਜ਼ਰੂਰ ਪੈ ਜਾਣੀ। ਆਹ ਦੇਖੋ ਜਮਾਂ ਨੇੜੇ ਹੀ ਆ ਗਿਆ। ਵੀ ਮੈਨੂੰ ਅੱਜ ਪਤਾ ਲੱਗਿਆ, ਦੇਖੋ ਇਹਦਾ ਮੂੰਹ ਕਿੱਡਾ ਵੱਡਾ। ਉਹ ਨਿਆ। ਆਹ ਦੇਖੋ ਬੱਚੇ, ਦੇਖੋ ਕਿੱਥੇ ਖੜੇ, ਕਿੰਨਾ ਪਿਆਰਾ ਦੇਖੋ ਇਹ ਮੂੰਹ ਕਿੰਨਾ ਸੋਹਣਾ ਦੇਖੋ ਇਹਦਾ। ਅੱਛਾ ਪੁਲ ਹੈ ਇਹ, ਦੇਖੋ ਪੁਲ ਬਣਾਇਆ ਹੋਇਆ ਹੈ ਉਧਰ ਜਾਣ ਵਾਸਤੇ, ਪਰ ਤੋੜਤਾ ਇਹਨਾਂ ਨੇ। ਆਹ ਕਿੱਥੇ ਆ ਗਿਆ? ਆਹ ਦੇਖੋ, ਆਹ ਗਿੱਦੜ ਹੈ ਦੇਖੋ। ਤੇ ਹੁਣ ਤੁਹਾਨੂੰ ਦਿਖਾਣਾ, ਆਹ ਦੇਖੋ, ਆਹ ਜੰਗਲੀ ਸੂਰ ਹੈ, ਦੇਖੋ ਜੰਗਲੀ ਸੂਰ ਕਿਹਾ ਜਿਹਾ। ਆਹ ਦੇਖੋ ਕਿੰਨਾ ਛੋਟਾ, ਦੇਖੋ ਇੱਕ ਆਹ ਆ ਗਿਆ ਓਏ। ਆਹ ਦੇਖੋ ਇਹ ਦੁੱਧ ਪੀ ਰਿਹਾ, ਦੇਖੋ ਇਹਦੀ ਫੋਟੋ ਖਿੱਚਦੇ ਆ। ਆਹ ਦੇਖੋ, ਉਹ ਦੇਖੋ ਕਿੰਨਾ ਛੋਟਾ, ਦੇਖੋ। ਓਹੋ, ਹੁਣ ਆਪਾਂ ਜਾ ਰਹੇ ਹਾਂ ਪਾਣੀ ਪੀਣ। ਆਹ ਦੇਖੋ ਕਿਵੇਂ ਦੇਖ ਰਹੇ ਨੇ, ਊਈਂ ਨਾ ਉੱਤੇ ਚੜ੍ਹ ਜਾਣ। ਚਲੋ, ਆਹ ਸੀਗਾ ਪਾਣੀ। ਇੱਧਰ ਨੂੰ ਵੀ ਜੰਗਲ ਹੈ, ਠੀਕ ਹੈ, ਇੱਧਰ ਨੂੰ ਵੀ ਜੰਗਲ ਹੈ ਤੇ ਆਹ ਉਰੇ ਪਾਣੀ ਹੈ। ਹੁਣ ਆਪਾਂ ਪਾਣੀ ਪੀਂਦੇ ਹਾਂ ਉਰੋਂ। ਇਹ ਆਹ ਦੇਖੋ, ਜਮਾ ਸਾਫ਼ ਪਾਣੀ ਆ। ਰੁਕੋ, ਆਹ ਜਮਾ ਸਾਫ਼ ਪਾਣੀ ਹੈ। ਵੈਸੇ ਇਹ ਪੀਂਦੇ ਨੇ ਪਾਣੀ ਨੂੰ, ਪਰ ਇੱਥੋਂ ਨਹੀਂ ਪੀਂਦੇ, ਉੱਧਰੋਂ ਪੀਂਦੇ ਨੇ। ਇੱਥੋਂ ਆਪਾਂ ਪੀਵਾਂਗੇ। ਰੁਕੋ, ਦੇਖੋ, ਪਾਣੀ ਪੀ ਲਿਆ ਉੱਥੋਂ, ਹੋਰ ਮੈਂ ਦਿਖਾ ਨਹੀਂ ਸਕਦਾ ਸੀ, ਫੋਨ ਗਿਰ ਜਾਂਦਾ। ਚਲੋ ਹੁਣ ਚੱਲਦੇ ਹਾਂ। ਚਲੋ ਐਗਜ਼ਿਟ ਹੋ ਗਿਆ ਹੁਣ, ਇਹ ਨਿਕਲ ਗਏ, ਚਲੋ ਬਾਹਰ। ਇਹ ਇਹਨਾਂ ਦਾ ਦਫ਼ਤਰ ਹੈ ਇਹ। ਚਲੋ ਹੁਣ ਮੈਂ ਤੁਹਾਨੂੰ ਦਿਖਾਣਾ, ਆਹ ਚੀਜ਼ ਹੈ ਦੇਖੋ, ਆਹ ਦੇਖੋ। ਥਾਂ ਦਾ ਨਾਂ ਸੀਗਾ ਬੀੜ ਭਾਦਸੋਂ, ਜ਼ਿਲ੍ਹਾ ਪਟਿਆਲਾ। ਇਹ ਪਟਿਆਲਾ ਤੇ ਭਾਦਸੋਂ ਨੂੰ ਟੱਪ ਕੇ ਆਂਦੀ ਆ ਤੇ ਤੁਸੀਂ ਗੂਗਲ ਮੈਪ ਲਾ ਕੇ ਆ ਸਕਦੇ ਹੋ। ਚੰਗਾ ਜੀ, ਰੱਬ ਰਾਖਾ।